ਦੋਸਤੋ, ਲੰਘੇ ਸਮਿਆਂ ਦੇ ਦਰਮਿਆਨ gurdas maan ਉਹਨਾਂ ਦੇ ਨਾਲ ਤੁਹਾਨੂੰ ਪਤਾ ਕਿ ਇੱਕ ਜਿਹੜਾ ਵਿਵਾਦ ਜੁੜਿਆ ਰਿਹਾ, ਉਹਦੇ ਚੱਲਦਿਆਂ ਜਿਹੜਾ ਉਹਨਾਂ ਤੇ ਬਹੁਤ ਜ਼ਿਆਦਾ ਤਨਕੀਦ ਹੋਈ। ਪਿਛਲੇ ਚਾਰ ਪੰਜ ਸਾਲ ਤੋਂ ਇਹ ਮਸਲਾ ਲਗਾਤਾਰ ਜਿਹੜਾ ਚੱਲ ਰਿਹਾ ਤੇ ਹੁਣ ਉਹਨਾਂ ਨੇ ਰੀਸੈਂਟਲੀ ਜਿਹੜੀ ਆ ਉਹਨਾਂ ਦੀ ਇੱਕ ਐਲਬਮ ਵੀ ਹੈ ਜਿਹੜੀ ਰਿਲੀਜ਼ ਹੋਈ ਆ ਤੇ ਇਹ ਇਹਨੂੰ ਲੈ ਕੇ ਜੀ ਹੁਣ ਉਹਨਾਂ ਦਾ ਇੰਟਰਵਿਊਆਂ ਦਾ ਦੌਰ ਦੌਰਾ ਚੱਲ ਰਿਹਾ। ਤੇ ਜਿਹੜਾ ਲੰਘੇ ਦਿਨੀ ਉਹਨਾਂ ਨੇ ਨਾ ਇੱਕ ਇੰਟਰਵਿਊ ਕੀਤੀ ਆ Punjabi radio U S A ਦੇ ਨਾਲ, ਉਹਦੇ ਵਿੱਚ ਉਹਨਾਂ ਨੇ ਬੜੇ ਹੀ ਜਿਹੜਾ ਖੁੱਲ੍ਹੇ ਮਨ ਦੇ ਨਾਲ ਬਿਨਾਂ ਕਿਸੇ ਲਾਗ ਲਪੇਟ ਤੋਂ ਉਹਨਾਂ ਨੇ muafi ਮੰਗੀ ਆ ਕਿ ਜੋ ਕੁਝ ਵੀ ਹੋਇਆ, ਜਿਹੜੀ ਵੀ ਗੱਲ ਹੋਈ ਸੀ, ਉਹਦੇ ਲਈ ਮੈਂ ਜੇ ਕਿਸੇ ਦਾ ਵੀ ਦਿਲ ਦੁਖਾਇਆ ਹੋਵੇ ਤਾਂ ਮੈਂ muafi ਚਾਹੁੰਦਾ। ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਇੱਕ ਦੋ ਗੱਲਾਂ ਜ਼ਰੂਰ ਕੀਤੀਆਂ ਕਿ ਉਦੋਂ ਜੋ ਜੋ ਵੀ ਹੋਇਆ ਸੀ, ਬਟ ਉਹਨਾਂ ਨੇ ਜਿਹੜਾ ਬਿਨਾਂ ਕਿਸੇ ਆਰਗੂਮੈਂਟ ਤੋਂ muafi ਮੰਗੀ। I think ਜਿਹਦੀ ਕਿ ਕਈ ਲੋਕਾਂ ਵੱਲੋਂ ਕਿਹਾ ਵੀ ਜਾ ਰਿਹਾ ਸੀਗਾ ਕਿ it will be better actually. ਮੈਨੂੰ ਲੱਗਦਾ ਕਿ ਸ਼ਾਇਦ ਜੇ ਪਹਿਲੇ ਦਿਨ ਹੀ ਜਦੋਂ ਇਹ ਸਾਰਾ ਕੁਝ ਹੋਇਆ ਨਾ, ਇਹ ਇਸੇ ਤਰੀਕੇ ਨਾਲ ਹੋ ਜਾਂਦਾ ਤਾਂ ਕੋਈ ਐਡਾ ਮਸਲਾ ਬਣਨਾ ਹੀ ਨਹੀਂ ਸੀ। ਐਕਚੁਅਲੀ ਲੋਕੀ gurdas maan ਸਾਹਿਬ ਤੋਂ ਐਕਸਪੈਕਟ ਵੀ ਇਹੀ ਕਰਦੇ ਸੀ, ਉਹਨਾਂ ਤੋਂ ਜਿਹੜਾ ਸ਼ਾਇਦ ਉਹਨਾਂ ਤੋਂ ਉਮੀਦਾਂ ਲੋਕਾਂ ਨੂੰ ਇੰਨੀਆਂ ਜ਼ਿਆਦਾ ਸੀਗੀਆਂ, ਆਸ਼ਾ ਇੰਨੀ ਜ਼ਿਆਦਾ ਸੀਗੀ, ਤੇ ਤਾਂ ਕਰਕੇ ਇੱਕ ਤਾਂ ਲੋਕਾਂ ਨੂੰ ਬੜਾ ਜਿਹੜਾ ਅਚੰਭਾ ਲੱਗਾ ਜਦੋਂ ਉਹਨਾਂ ਦੇ ਵੱਲੋਂ ਸਟੇਜ ਤੋਂ ਇਸ ਤਰੀਕੇ ਨਾਲ ਗੁੱਸੇ ਦੇ ਵਿੱਚ ਰਿਐਕਟ ਕੀਤਾ ਗਿਆ ਤੇ ਜਾਂ ਇਸ ਇਸੇ ਦੇ ਚੱਲਦੇ ਐਕਚੁਅਲੀ ਜਿਹੜਾ ਇੰਨਾ ਜ਼ਿਆਦਾ ਇਹਦਾ ਬੈਕਲੈਸ਼ ਆਇਆ। ਤੇ ਉਹਨਾਂ ਨੇ ਜਿਹੜੀ ਆ ਪਹਿਲਾਂ ਤਾਂ ਜੇਕਰ ਆਪਾਂ ਦੇਖੀਏ ਤਾਂ ਉਹਨਾਂ ਨੇ muafi ਜਿਹੜੀ ਮੰਗੀ ਆ, ਉਹਦਾ ਇੱਕ ਛੋਟਾ ਜਿਹਾ ਕਲਿੱਪ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਜੇ ਮੈਂ ਤੁਹਾਨੂੰ ਦੱਸਿਆ Punjabi radio U S A ਦਾ ਜਿਹੜਾ YouTube channel ਆ, ਉਹਦੇ ਤੋਂ ਮੈਂ ਇਹ ਲੈ ਰਿਹਾ, ਉਹਦੇ ਤੇ ਉਹਨਾਂ ਦੀ ਇੰਟਰਵਿਊ ਹੋਈ ਆ। ਪਹਿਲਾਂ ਇਹ ਤੁਸੀਂ ਕਲਿੱਪ ਦੇਖੋ, ਇਹਦੇ ਤੇ ਆਪਾਂ ਗੱਲ ਕਰਦੇ ਹਾਂ।
ਜਿਹੜੇ ਇਲਜ਼ਾਮਾਤ ਮੇਰੇ ਤੇ ਲੱਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਮੈਂ ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕੀਤਾ, ਮੈਂ ਬਾਬਿਆਂ ਦੇ ਡੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ, ਮੈਂ ਸਟੇਜ ਦੇ ਉੱਤੇ, ਮੰਚ ਦੇ ਉੱਤੇ ਮੇਰੇ ਲਈ ਮੁਰਦਾਬਾਦ ਬੁਲਾ ਰਹੇ ਸੀ ਲੋਕ, ਮੈਥੋਂ ਕੁਝ ਬੋਲਿਆ ਗਿਆ ਔਰ punjabi ਜ਼ੁਬਾਨ ਬਾਰੇ ਮੈਂ ਕੁਝ ਗੱਲ ਹੋਰ ਕਹਿਣੀ ਚਾਹੁੰਦਾ ਸੀ, ਸਮਝ ਕੁਝ ਹੋਰ ਗਏ। ਇਹ ਅਲੱਗ-ਅਲੱਗ ਜਿੰਨੇ ਵੀ ਤੁਸੀਂ ਬੋਲੇ ਆ, ਜਿਹਦੇ ਲਈ ਵੀ, ਜਿਹਦਾ ਵੀ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜਾਇਆ। ਬਾਬਾ ਜੀ, ਅੱਜ ਮੇਰੇ ਅੱਜ ਮੇਰੇ ਉਸ ਮੁਕਾਮ ਨੂੰ ਮਤਲਬ ਇਸ ਤਰ੍ਹਾਂ ਕੋਈ ਸੋਚ ਕੇ ਮੇਰੇ ਤੇ ਕੋਈ ਲਗਾਵੇ ਤੇ ਮੈਂ ਸੋਚਦਾ ਕਿ ਮੈਨੂੰ ਮੈਨੂੰ ਵੀ ਤਕਲੀਫ ਹੋਈ ਸੀ, ਬਹੁਤ ਤਕਲੀਫ ਹੋਈ ਸੀ ਮੈਨੂੰ, ਹਰ ਚੀਜ਼ ਲਈ ਤਕਲੀਫ ਹੋਈ ਸੀ ਕਿ ਜਦੋਂ ਕਿ ਮੈਂ ਗੁਰੂ ਸਾਹਿਬ ਬਾਰੇ ਹੀ ਗਾਇਆ। ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ, ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਵਾਰ, ਆਪ ਵਾਰ, ਖਾਲਸਾ ਸਜਾਇਆ ਵਾਰ ਸਾਰਾ ਖਾਨਦਾਨ, ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ, ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ, ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ। ਤਾਂ ਮੈਂ ਤਾਂ ਉਹਨੇ ਜੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਤਾਂ ਉਹਨਾਂ ਦੇ ਸ਼ਿਸ਼ਾਂ ਤੋਂ, ਉਹਨਾਂ ਦੇ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲੇ ਜਿੰਨੇ ਵੀ ਜਿੱਥੇ ਵੀ ਜਿੱਥੇ ਵੀ ਬੈਠੇ ਨੇ, ਸਾਰੇ ਉਹਨਾਂ ਸੱਜਣਾ ਤੋਂ ਮਾਫੀ ਮੰਗਦਾ।
ਮੇਰੀ।
ਅੱਛਾ, ਤੁਸੀਂ ਜਿਹੜਾ ਇਹ ਸੁਣ ਲਿਆ ਤੇ ਇਹਦਾ ਮਸਲਾ ਹੁਣ ਦੇਖੋ। ਪਹਿਲਾਂ ਜੀ ਇਹਨਾਂ ਦੀ ਨਾ, ਜਿਵੇਂ ਮੈਂ ਕਿਹਾ ਕਿ ਚਾਰ ਪੰਜ ਸਾਲ ਹੋ ਗਏ, ਥਿੰਦ ਸਾਹਿਬ ਆ ਜਿਹੜੇ ਰੈਡ ਐਫ ਐਮ ਵਾਲੇ, ਹਰਜਿੰਦਰ ਥਿੰਦ, ਬਹੁਤ ਵੱਡਾ ਨਾਮ ਹੈ ਜਿਹੜਾ ਕੈਨੇਡਾ ਦੀ ਮੀਡੀਆ ਇੰਡਸਟਰੀ ਦੇ ਵਿੱਚ, ਉਹਨਾਂ ਦੇ ਨਾਲ ਜਿਹੜੀ ਇਹਨਾਂ ਦੀ ਇੱਕ ਮੁਲਾਕਾਤ ਹੁੰਦੀ ਆ, ਗੱਲਬਾਤ ਹੁੰਦੀ ਆ। punjabi ਦੇ ਜਿੰਨੇ ਵੀ ਵੱਡੇ ਸਿੰਗਰ ਨੇ ਜਾਂ ਜਿੰਨੇ ਵੀ ਲੋਕ ਨੇ ਵੱਡੇ, ਜਦੋਂ ਕੈਨੇਡਾ ਜਾਂਦੇ ਨੇ ਤੇ ਉੱਥੇ ਥਿੰਦ ਸਾਹਿਬ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੋਈ ਹੈ। ਹਰਜਿੰਦਰ ਥਿੰਦ ਸਾਹਿਬ ਪਹਿਲੀ punjabi ਫਿਲਮ ਜਿਸ ਨੇ punjabi ਫਿਲਮਾਂ ਨੂੰ ਕਹਿ ਲਓ ਕਿ ਦੁਬਾਰਾ ਮੋੜਾ ਦਿੱਤਾ, ਜੀ ਆਇਆਂ ਨੂੰ ਨੇ, ਉਹਦੇ ਵਿੱਚ ਵੀ ਉਹਨਾਂ ਦਾ ਇੱਕ ਰੋਲ ਆ ਜਿਹਦੇ ਵਿੱਚ ਉਹ ਬ੍ਰਦਰ ਲਾਅ ਬਣੇ ਨੇ ਹਰਭਜਨ ਮਾਨ ਉਹਨਾਂ ਦੇ। ਸੋ ਖੈਰ ਉਹ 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 ਥਿੰਦ ਸਾਹਿਬ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ gurdas maan ਸਾਹਿਬ ਦੀ, ਤੇ ਉੱਥੇ ਗੱਲਾਂ ਬਾਤਾਂ ਦੇ ਵਿੱਚ ਜਿਹੜਾ ਹਿੰਦੀ ਨੂੰ ਲੈ ਕੇ ਪੁੱਛਿਆ ਜਾਂਦਾ ਤਾਂ ਉੱਥੇ ਉਹ ਜਿਹੜਾ ਉਹਨਾਂ ਦਾ ਉਹ ਬਿਆਨ ਸਾਹਮਣੇ ਆਉਂਦਾ ਕਿ ਕਿਉਂ ਨਾ ਇੱਕ ਸਾਰੇ ਹਿੰਦੁਸਤਾਨ ਦੀ ਇੱਕ ਹਿੰਦੁਸਤਾਨੀ ਭਾਸ਼ਾ ਹੋਵੇ, ਸਾਰੇ ਜਿੱਥੇ ਮਰਜ਼ੀ ਸਾਊਥ 'ਚ ਵੀ ਬੋਲ ਸਕੀਏ, ਇੱਧਰ ਉੱਧਰ ਜਿੱਥੇ ਵੀ ਮਰਜ਼ੀ ਬੋਲ ਸਕੀਏ। ਉਸ ਤੋਂ ਕੁਝ ਦਿਨ ਪਹਿਲਾਂ ਜਿਹੜਾ ਗ੍ਰਹਿ ਮੰਤਰੀ ਸਾਹਿਬ ਦਾ ਵੀ ਇਸੇ ਤਰੀਕੇ ਦਾ ਬਿਆਨ ਆਇਆ ਸੀਗਾ, ਜਿਹਨੂੰ ਲੈ ਕੇ ਆਲਰੇਡੀ ਸੋਸ਼ਲ ਮੀਡੀਆ ਤੇ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ ਤੇ ਇਹਨੂੰ ਕਾਫੀ ਜਿਹੜਾ ਇਹ ਗਲਤ ਪਾਸੇ ਨੂੰ ਚਲੇ ਗਈ। gurdas maan ਸਾਹਿਬ ਦਾ ਕਹਿਣਾ ਕਿ ਮੇਰਾ ਜਿਸ ਤਰੀਕੇ ਨਾਲ ਇਸ ਚੀਜ਼ ਨੂੰ ਲਿਆ ਗਿਆ, ਮੇਰਾ ਮੇਰੀ ਉਹ ਭਾਵਨਾ ਨਹੀਂ ਸੀ, ਮੈਂ ਤੇ ਮੈਂ punjabi ਹੀ ਮੇਰੇ ਲਈ ਸਾਰਾ ਕੁਝ ਆ ਪਹਿਲਾਂ। ਹੁਣ ਇਹ ਇਹ ਤੁਹਾਨੂੰ ਪਤਾ ਕਿ ਲਗਾਤਾਰ ਬਹਿਸ ਜਿਹੜੀ ਆ ਇਹ ਚੱਲਦੀ ਰਹਿੰਦੀ ਆ। ਸਾਊਥ ਵਾਲੇ ਲੋਕ ਇਹਨੂੰ ਬੜਾ ਪੁੱਜ ਕੇ ਵਿਰੋਧ ਇਹਦਾ ਕਰਦੇ ਨੇ ਕਿ ਕੋਈ ਵੀ ਨੈਸ਼ਨਲ ਲੈਂਗੁਏਜ ਵਾਲਾ ਤੁਸੀਂ ਸੀਨ ਨਾ ਲੈ ਕੇ ਆਓ, ਸਾਰੀਆਂ ਭਾਸ਼ਾਵਾਂ ਜਿਹੜੀਆਂ ਬਰਾਬਰ ਨੇ। ਆ ਬੀਤੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਸਾਹਿਬ ਵਾਲਾ ਜਿਹੜਾ ਵੀ ਮਸਲਾ ਹੋਇਆ, ਮੈਂ ਲਗਾਤਾਰ ਤੁਹਾਡੇ ਨਾਲ ਉਹ ਰਿਪੋਰਟ ਕੀਤਾ, ਉਹ ਉਹਦੇ ਵਿੱਚ ਮੇਨ ਮੁੱਦਾ ਹੀ ਰਾਹੁਲ ਗਾਂਧੀ ਸਾਹਿਬ ਨੇ ਇਹ ਰੱਖਿਆ ਸੀਗਾ ਕਿ ਦੇਸ਼ ਦੀਆਂ ਸਾਰੀਆਂ ਭਾਸ਼ਾਵਾਂ ਬਰਾਬਰ ਨੇ, ਦੇਸ਼ ਦੇ ਸਾਰੇ ਸੂਬੇ ਬਰਾਬਰ ਨੇ, ਦੇਸ਼ ਦੇ ਸਾਰੇ ਧਰਮ ਬਰਾਬਰ ਨੇ, ਦੇਸ਼ ਦੀਆਂ ਸਾਰੀਆਂ ਜ਼ਾਤਾਂ ਬਰਾਬਰ ਨੇ, ਕਿਸੇ 'ਚ ਕੋਈ ਵੀ ਫਰਕ ਨਹੀਂ, ਸਾਰੇ ਬਰਾਬਰ ਨੇ, ਸਾਰਿਆਂ ਦਾ ਬਰਾਬਰ ਦਾ ਸਤਿਕਾਰ ਹੋਣਾ ਚਾਹੀਦਾ, ਸਾਰਿਆਂ ਨੂੰ ਬਰਾਬਰੀ ਦੇ ਮੌਕੇ ਮਿਲਣੇ ਚਾਹੀਦੇ ਆ। ਕੋਈ ਵੀ ਉਹਨਾਂ ਨੇ ਜਿਹੜਾ, ਕਿਉਂਕਿ ਰਾਹੁਲ ਗਾਂਧੀ ਸਾਹਿਬ ਓਬਵੀਅਸਲੀ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਪੋਲੀਟੀਕਲ ਓਪੋਨੈਂਟ ਨੇ ਆਰ ਐਸ ਐਸ ਵਾਲੇ ਜਾਂ ਬੀ ਜੇ ਪੀ ਵਾਲੇ, ਉਹਨਾਂ ਵੱਲ ਉਹਨਾਂ ਨੇ ਤਾਂ ਨਿਸ਼ਾਨਾ ਲਾਉਣਾ ਹੀ ਸੀ, ਤੇ ਉਹਨਾਂ ਨੇ ਜਿਹੜਾ ਇਹ ਗੱਲ ਕਹੀ ਕਿ ਆਰ ਐਸ ਐਸ ਜਿਹੜੀ ਆ ਉਹ ਇੱਕੋ ਹੀ ਆਈਡੀਏ ਨੂੰ ਮਹੱਤਵਪੂਰਨ ਦੱਸ ਰਹੀ ਹੈ ਜਾਂ ਉਹਨੂੰ ਵੱਡਾ ਬਣਾ ਰਹੀ ਹੈ, ਜਦ ਕਿ ਸਾਡਾ ਇਹ ਮੰਨਣਾ, ਰਾਹੁਲ ਗਾਂਧੀ ਸਾਹਿਬ ਦਾ ਇਹ ਕਹਿਣਾ ਸੀ ਕਿ ਸਾਡਾ ਇਹ ਮੰਨਣਾ ਕਿ ਸਾਰੇ ਆਈਡੀਆਜ਼ ਜਿੰਨੇ ਵੀ ਨੇ ਭਾਰਤ ਦੇ ਵਿੱਚ ਉਹ ਸਾਰਿਆਂ ਦੀ ਉਹ ਸਾਰੇ ਬਰਾਬਰ ਨੇ ਤੇ ਸਾਰਿਆਂ ਦੀ ਬਰਾਬਰ ਦੀ ਕਦਰ ਵੀ ਹੋਣੀ ਚਾਹੀਦੀ ਆ। ਸੋ ਇਹ ਇਹ ਐਕਚੁਅਲੀ ਜਿਹੜਾ ਮਸਲਾ ਆ, ਹੁਣ gurdas maan ਉਹਨਾਂ ਨੇ ਜਦੋਂ ਇਸ ਤਰੀਕੇ ਨਾਲ ਹਿੰਦੀ ਦੀ ਗੱਲ ਕੀਤੀ ਤਾਂ ਬਹੁਤੇ ਲੋਕਾਂ ਨੂੰ ਲੱਗਾ ਕਿ ਸ਼ਾਇਦ ਹਿੰਦੀ ਨੂੰ ਇੱਕ ਵੱਡੀ ਲੈਂਗੁਏਜ ਦੇ ਤੌਰ ਤੇ ਮਾਨ ਸਾਹਿਬ ਦਿਖਾਉਣ ਦੀ ਜਾਂ ਦੇਖਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ punjabi ਓਬਵੀਅਸਲੀ ਫਿਰ punjabi ਫਿਰ ਜੇਕਰ ਪੂਰੇ ਦੇਸ਼ 'ਚ ਨਹੀਂ ਬੋਲੀ ਜਾਂਦੀ ਉਹ ਉਹ ਜਿਹੜੀ ਆ ਹੇਠਾਂ ਆ ਜਾਵੇਗੀ ਜਾਂ ਜੋ ਵੀ ਇਹਦਾ ਕਹਿ ਲਓ ਕਿ ਮਸਲਾ ਹੋਇਆ, ਤੇ ਉਹਨੂੰ ਖੈਰ ਇਹਦੇ ਤੇ ਕਾਫੀ gurdas maan ਸਾਹਿਬ ਉਹਨਾਂ ਤੇ ਇਹਦੇ ਤੇ ਤਨਕੀਦ ਹੋਈ। ਤੇ ਇਹਦੇ ਵਿੱਚ ਮੈਂ ਇਹ ਵੀ ਕਹਿ ਦੇਵਾਂ, ਉਦੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਹ ਰੌਲਾ ਰੱਪਾ ਚੱਲ ਗਿਆ ਸੀਗਾ ਉਹਦੇ ਵਿੱਚੋਂ ਸਤਿਕਾਰਤ ਨੇ ਵੈਸੇ ਤਾਂ ਸਾਡੇ ਵੱਡੇ ਵੀਰ ਬਲਤੇਜ ਪੰਨੂ ਹੁਣੀ ਜੀ, ਉਹ ਹੁਣ ਇਸ ਸਮੇਂ ਸਰਕਾਰ ਦੇ ਵਿੱਚ ਵੀ ਨੇ। ਉਦੋਂ ਉਹਨਾਂ ਨੇ ਵੀ ਇਹ ਗੱਲ ਲੈ ਕੇ ਆਂਦੀ ਸੀ ਜੀ ਇਹ ਤਾਂ ਰਾਜ ਸਭਾ ਦੇ ਵਿੱਚ ਜਾ ਜਾਣਾ ਚਾਹੁੰਦੇ ਨੇ ਜਾਂ ਇਹਨਾਂ ਦੀ ਗੱਲ ਹੋ ਗਈ ਆ ਬੀਜੇਪੀ ਵਾਲਿਆਂ ਦੇ ਨਾਲ, ਇੱਦਾਂ ਦੀਆਂ ਜਿਹੜੀਆਂ ਕਈ ਗੱਲਾਂ ਲੈ ਕੇ ਆਏ। ਕਾਫੀ ਜਿਹੜਾ ਉਦੋਂ ਰੌਲਾ ਪਿਆ ਜੀ ਸੋਸ਼ਲ ਮੀਡੀਆ ਦੇ ਉੱਤੇ, ਤੇ ਪਰ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਬੀਜੇਪੀ ਦੇ ਵਿੱਚ ਤਾਂ ਨਾ gurdas maan ਸਾਹਿਬ ਗਏ, ਨਾ ਰਾਜ ਸਭਾ ਦੇ ਵਿੱਚ ਗਏ ਉਹ, ਪਰ ਇਹ ਬੜਾ ਉਦੋਂ ਰੌਲਾ ਚੱਲਿਆ ਤੇ ਲੋਕੀ ਬਹੁਤ ਜ਼ਿਆਦਾ ਇਹਨਾਂ ਦੇ ਜਿਹੜੇ ਆ ਖਿਲਾਫ ਹੋ ਗਏ, ਇਹਨਾਂ ਦੇ ਮੁਖਾਲਫ ਹੋ ਗਏ। ਉਸ ਤੋਂ ਬਾਅਦ ਇੱਕ ਜਿਹੜਾ ਸ਼ੋਅ ਦੇ ਵਿੱਚ ਜਿਹੜਾ ਇਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀਗੀ, gurdas maan ਸਾਹਿਬ ਦਾ ਕਹਿਣਾ ਕਿ ਮੇਰੀ ਮਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਸੀਗੀਆਂ, ਇਹ ਕਿਹਾ ਜਾ ਰਿਹਾ ਸੀਗਾ ਕਿ ਤੇ gurdas maan ਨੂੰ ਜੰਮਣ ਵਾਲੀ ਮਾਂ ਗੱਦਾਰ ਹੈ, ਮੈਨੂੰ ਗੱਦਾਰ ਕਿਹਾ ਜਾ ਰਿਹਾ ਸੀਗਾ, ਮੈਨੂੰ ਗੁੱਸਾ ਆ ਗਿਆ ਤੇ ਉਹ ਉਹ ਜੋ ਵੀ ਇਹਨਾਂ ਨੇ ਜਿਹੜਾ ਉਦੋਂ ਇੱਕ ਸ਼ਬਦ ਬੋਲਿਆ। ਤੇ ਓਬਵੀਅਸਲੀ ਜਿਵੇਂ ਮੈਂ ਕਿਹਾ ਕਿ ਲੋਕੀ ਐਕਸਪੈਕਟ ਨਹੀਂ ਕਰਦੇ gurdas maan ਸਾਹਿਬ ਤੋਂ ਇੱਦਾਂ ਦੀ ਕੋਈ ਵੀ ਗੱਲ, ਤੇ ਇਹਦੇ ਚੱਲਦਿਆਂ ਇੱਕ ਕਾਫੀ ਬੈਕਲੈਸ਼ ਉਹਦਾ ਵੀ ਮਾਨ ਸਾਹਿਬ ਨੂੰ ਫੇਸ ਕਰਨਾ ਪਿਆ। ਤੇ ਫਿਰ ਉਹ ਲਗਾਤਾਰ ਜਿਹੜਾ ਇੱਕ ਦੋ ਵਾਰ ਆਪਾਂ ਦੇਖਿਓ ਆਪਣੀ ਗੱਲ ਤੇ ਡਟੇ ਵੀ ਰਹੇ, ਤੇ ਇਹ ਇਹਦਾ ਇੱਕ ਇਹ ਵੀ ਵਜ੍ਹਾ ਆ ਕਿ ਉਹਨਾਂ ਤੇ ਤਨਕੀਦ ਇਸੇ ਹੀ ਚੱਲਦਿਆਂ ਬਹੁਤ ਜ਼ਿਆਦਾ ਹੋਈ, ਬਹੁਤ ਜਿਹੜਾ ਉਹਨਾਂ ਤੇ ਬੈਕਲੈਸ਼ ਆਇਆ ਇਸ ਚੀਜ਼ ਦਾ, ਬਹੁਤ ਜਿਹੜੀ ਸਖਤ ਲੈਂਗੁਏਜ ਦੇ ਵਿੱਚ ਵੀ ਉਹਨਾਂ ਤੇ ਤਨਕੀਦ ਹੋਈ। ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ। ਬਹੁਤ ਸਾਰੇ ਲੋਕਾਂ ਨੇ ਉਦੋਂ ਚਲੋ ਇਸ ਗੱਲ ਦਾ ਬੁਰਾ ਵੀ ਮਨਾਇਆ ਵੀ ਜੇਕਰ ਮਾਨ ਸਾਹਿਬ ਆਏ ਸੀ ਤਾਂ ਉਹਨਾਂ ਨੂੰ ਬੋਲ ਲੈਣ ਦਿੱਤਾ ਜਾਣਾ ਚਾਹੀਦਾ ਸੀ, ਵੀ ਉਹ ਇੱਕ ਮਸਲੇ ਨੂੰ ਸਾਨੂੰ ਅੱਡ ਰੱਖਣਾ ਚਾਹੀਦਾ ਸੀਗਾ। ਉਹਦੇ ਵਿੱਚ ਫਿਰ ਕਈ ਗੱਲਾਂ ਐਡ ਔਨ ਹੋ ਗਈਆਂ, ਜਿੱਥੇ ਬਹੁਤ ਸਾਰੇ ਲੋਕ ਇਹਨਾਂ ਦੇ ਪ੍ਰਸ਼ੰਸਕ ਵੀ ਨੇ, ਉੱਥੇ ਜਿਹੜੇ ਇੱਕ ਵਿਰੋਧੀ ਜਿਹੜਾ ਵੀ ਧੜਾ, ਉਹ ਤਾਂ ਚਲੋ ਕਿਸੇ ਨਾ ਕਿਸੇ ਕਿਸੇ ਵੀ ਵੱਡੀ ਸ਼ਖਸੀਅਤ ਦਾ ਇੱਕ ਵਿਰੋਧੀ ਧੜਾ ਬਣ ਹੀ ਜਾਂਦਾ। ਤੇ ਜਿਹੜਾ ਇਹਦੇ ਨਾਲ ਨਾਲ ਜਿਹੜਾ ਉਹਨਾਂ ਨੂੰ ਫਿਰ ਇਹ ਦੋ ਚਾਰ ਮਸਲੇ ਵੀ ਜੁੜ ਗਏ, ਤੇ ਇੱਕ ਅਸਲ ਦੇ ਵਿੱਚ ਜਿਹੜਾ ਇਹ ਵੀ ਮਸਲਾ ਜੁੜ ਗਿਆ ਜਿਹੜਾ ਇਹਨਾਂ ਦੇ ਪਰਸਨਲ ਬਲੀਫ ਨੂੰ ਲੈ ਕੇ ਆ, ਨਕੋਦਰ ਜਿੱਥੇ ਜਿਹੜੇ ਡੇਰੇ ਤੇ ਜਾਂਦੇ ਨੇ ਉਹਨਾਂ ਨੂੰ ਜਿਹੜਾ ਲੈ ਕੇ ਵੀ ਲੋਕੀ ਇਹਨਾਂ ਦੇ ਖਿਲਾਫ ਕਾਫੀ ਇਹਨਾਂ ਦਾ ਕ੍ਰਿਟਿਸਿਜ਼ਮ ਜਿਹੜਾ ਹੁੰਦਾ। ਉਹ ਮੈਨੂੰ ਜ਼ਾਤੀ ਤੌਰ ਤੇ ਜੀ ਮੈਨੂੰ ਲੱਗਦਾ ਕਿ ਸਾਨੂੰ ਆਪੋ ਆਪਣੇ ਪਰਸਨਲ ਬਲੀਫ ਜਿਹੜੇ ਆ ਉਹ ਜਿਹੜਾ ਸਾਰਿਆਂ ਨੂੰ ਮੰਨਣ ਦੀ ਆਜ਼ਾਦੀ ਹੋਣੀ ਚਾਹੀਦੀ ਆ। ਉਸੇ ਤਰੀਕੇ ਨਾਲ gurdas maan ਸਾਹਿਬ ਨੂੰ ਵੀ ਹੈ, ਉਹ ਕਿਸੇ ਉਹ ਜਿਹੜਾ ਜੇਕਰ ਉਹ ਮੰਨਦੇ ਨੇ ਜਾਂ ਜਾਂਦੇ ਨੇ, ਇਹ ਉਹਨਾਂ ਦੀ ਜਿਹੜੀ ਆ ਜ਼ਾਤੀ ਗੱਲ ਆ, ਤੇ ਸਾਨੂੰ ਇਹ ਉਹਨਾਂ ਦੇ ਜਿਹੜਾ ਉਹਨਾਂ ਤੋਂ ਅੱਡ ਹੀ ਰੱਖਣੀ ਚਾਹੀਦੀ ਹੈ। ਕਿਉਂਕਿ ਜੇਕਰ ਮੈਂ ਇਹ ਕਹਿੰਦਾ ਕਿ ਮੈਨੂੰ ਬੋਲਣ ਦਾ ਹੱਕ ਹੈ, ਮੈਂ ਇਹ ਕਹਿੰਦਾ ਕਿ ਮੈਨੂੰ ਮੇਰਾ ਧਰਮ ਜਿਹੜਾ ਅਪਣਾਉਣ ਦਾ ਅਤੇ ਉਹਨੂੰ ਉਹਦਾ ਪ੍ਰਚਾਰ ਪ੍ਰਸਾਰ ਕਰਨ ਦਾ ਹੱਕ ਹੈ, ਉਹਨੂੰ ਮੰਨਣ ਦਾ ਹੱਕ ਹੈ, ਅਤੇ ਜੇਕਰ ਮਾਨ ਸਾਹਿਬ ਕਿਸੇ ਜਗ੍ਹਾ 'ਤੇ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਫਿਰ ਆਪਾਂ ਨੂੰ ਪੂਰਾ ਹੱਕ ਦੇਣਾ ਚਾਹੀਦਾ। ਹਾਂ, ਉਹਦੇ ਚੱਲਦਿਆਂ ਤੁਸੀਂ ਅਸਲ ਦੇ ਵਿੱਚ ਨਾ ਜੇਕਰ ਇਹ ਵੇਖਿਆ ਜਾਵੇ ਇਹ ਸਾਰਾ ਮਸਲਾ ਕਿੱਥੋਂ ਜਿਹੜਾ ਖੜ੍ਹਾ ਹੁੰਦਾ ਜਾਂ ਐਡਾ ਵੱਡਾ ਕਿਉਂ ਬਣਿਆ, ਮੈਨੂੰ ਜ਼ਾਤੀ ਤੌਰ 'ਤੇ ਕੀ ਲੱਗਦਾ ਕਿ ਸਾਡੇ ਨਾ ਸੋਸ਼ਲ ਮੀਡੀਆ ਦੇ ਚੱਲਦਿਆਂ ਵੀ ਇੱਕ ਤਾਂ ਵੈਸੇ ਵੀ ਜਿਹੜਾ ਸੋਸ਼ਲ ਮੀਡੀਆ ਹੈ ਨਾ, ਇਹਦੇ ਵਿੱਚ ਅਨੋਨਿਮਿਟੀ ਬਹੁਤ ਜ਼ਿਆਦਾ ਹੈ। ਕਈ ਵਾਰ ਤੁਹਾਨੂੰ ਅੱਜ ਕੱਲ੍ਹ ਤਾਂ ਚਲੋ ਹੁਣ ਥੋੜ੍ਹਾ ਅੱਗੇ ਨਾਲੋਂ ਘੱਟ ਘਟੀ ਜਾ ਰਿਹਾ, ਪਰ ਅਦਰਵਾਈਜ਼ ਹੁਣ ਇਹ ਚਾਟ ਬੋਟ ਇੱਦਾਂ ਕਈ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਅਸਲੀ ਬੰਦੇ ਬੈਠੇ ਨੇ ਜਾਂ ਕੋਈ ਕੰਪਿਊਟਰ ਇਹ ਕੰਮ ਕਰ ਰਿਹਾ, ਜਾਂ ਪਹਿਲਾਂ ਨਕਲੀ ਆਈਡੀਆਂ ਦਾ ਦੌਰ ਦੌਰਾ ਬਹੁਤ ਜ਼ਿਆਦਾ ਸੀਗਾ। ਅਤੇ ਉਹ ਉਹਦੇ ਚੱਲਦਿਆਂ ਨਾ ਕਈ ਵਾਰ ਬਹੁਤ ਗਲਤ ਬਿਆਨੀ ਵੀ ਹੋ ਜਾਂਦੀ ਹੈ। ਇਹਦੇ ਨਾਲ ਨਾਲ ਵੈਸੇ ਵੀ ਅਸੀਂ ਕਈ ਵਾਰ ਜਿਹੜਾ ਕਿਸੇ 'ਤੇ ਆਪਣੀ ਪ੍ਰਤੀਕਿਰਿਆ ਦੇਣ ਲੱਗੇ ਬਹੁਤ ਜ਼ਿਆਦਾ ਤਲਖੀ ਦੇ ਵਿੱਚ ਆ ਜਾਂਦੇ ਹਾਂ, ਬਹੁਤ ਜ਼ਿਆਦਾ ਜਿਹੜਾ ਐਕਸਟਰੀਮ 'ਤੇ ਜਾ ਕੇ ਜਿਹੜੇ ਆਪਣੇ ਵਿਊਜ਼ ਆ ਉਹਨਾਂ ਨੂੰ ਅਸੀਂ ਜਿਹੜਾ ਵਿਅਕਤ ਕਰਦੇ ਹਾਂ, ਜੋ ਕਿ ਇੱਦਾਂ ਨਹੀਂ ਹੋਣਾ ਚਾਹੀਦਾ। gurdas maan ਵਾਲੇ ਮਸਲੇ ਦੇ ਵਿੱਚ ਵੀ ਜਿਹੜਾ ਮੈਂ ਗੱਲ ਕਹਿ ਰਿਹਾ ਐਕਚੁਅਲੀ ਕਿ ਇਸ ਚੀਜ਼ ਨੇ ਵੀ ਗੱਲ ਬਹੁਤ ਜ਼ਿਆਦਾ ਵਿਗਾੜੀ ਆ ਕਿ ਬਹੁਤ ਐਕਸਟਰੀਮ 'ਤੇ ਜਾ ਕੇ ਉਹਨਾਂ ਦਾ ਉਹਨਾਂ ਦੇ ਉੱਤੇ ਜਿਹੜਾ ਕ੍ਰਿਟਿਸਿਜ਼ਮ ਕੀਤਾ ਗਿਆ, ਇਹਦਾ ਉਹਨਾਂ ਨੇ ਕਿਤੇ ਨਾ ਕਿਤੇ ਅਫਸੋਸ ਕਹਿ ਲਓ ਜਾਂ ਕਹਿ ਲਓ ਕਿ ਆਪਣੀ ਜਿਹੜੀ ਉਹਨਾਂ ਦੀ ਭਾਵਨਾ ਸੀਗੀ। ਪਹਿਲਾਂ ਵੀ ਉਹਨਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਵੀ ਇਹ ਗੱਲ ਉਹਨਾਂ ਨੇ ਵਿਅਕਤ ਕੀਤੀ ਸੀਗੀ ਕਿ ਮੇਰੇ ਨਾਲ ਕੋਈ ਖੜ੍ਹਾ ਨਹੀਂ ਹੋਇਆ। ਐਕਚੁਅਲੀ ਚੰਗੀ ਗੱਲ ਇਹ ਹੁੰਦੀ ਡੈਫੀਨੇਟਲੀ ਉਦੋਂ ਵੀ ਕਿ ਉਹਨਾਂ ਨੂੰ ਜਿਹੜੀ ਗੱਲ 'ਤੇ ਚਲੋ ਉਹਨਾਂ ਦੀ ਕ੍ਰਿਟਿਸਿਜ਼ਮ ਹੋਣਾ ਬਣਦਾ ਸੀ ਉਹ ਤਾਂ ਹੋਇਆ, ਜਿਹੜਾ ਮੈਂ ਪਹਿਲਾਂ ਦੱਸ ਹਟਿਆ ਤੁਹਾਨੂੰ ਕਿ ਜੋ ਵੀ ਹਿੰਦੀ ਵਾਲੀ ਜਿਹੜਾ ਜੋ ਜਿਹੜਾ ਵੀ ਮਸਲਾ ਹੋਇਆ ਸੀਗਾ। ਪਰ ਵੈਸੇ ਜੇਕਰ ਆਪਾਂ ਵੇਖੀਏ ਤਾਂ ਕਿ ਜਿਹੜਾ ਇਹ ਉਹਨਾਂ 'ਤੇ, ਕਿਉਂਕਿ ਉਹਨਾਂ ਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਲੱਗਦਾ ਹੋਣਾ ਜਾਂ ਉਹਨਾਂ ਦੇ ਬਹੁਤ ਸਾਰੇ ਪ੍ਰਸ਼ੰਸਕਾਂ ਨੂੰ ਵੀ ਲੱਗਦਾ ਸੀ ਕਿ ਯਾਰ ਸਾਰੀ ਜ਼ਿੰਦਗੀ ਤੁਸੀਂ ਉਹਨੂੰ ਬਾਬਾ ਬੋਹੜ ਕਹਿੰਦੇ ਰਹੇ ਹੋ ਜਾਂ ਉਹਨੂੰ, ਅਤੇ ਡੈਫੀਨੇਟਲੀ ਸੱਭਿਆਚਾਰ ਦੇ ਲਈ ਜਾਂ ਪੰਜਾਬ punjabi ਜਿਹੜਾ ਗੀਤ ਸੰਗੀਤ ਦੇ ਲਈ ਕਾਫੀ ਵੱਡੀ ਉਹਨਾਂ ਦੀ ਜਿਹੜੀ ਆ ਦੇਣ ਹੈ, ਉਹਨਾਂ ਨੇ ਕਾਫੀ ਕੁਛ ਜਿਹੜਾ ਕੀਤਾ ਜੇਕਰ ਆਪਾਂ ਗੀਤ ਸੰਗੀਤ ਦੇ ਪੱਖੋਂ ਦੇਖੀਏ, ਜਾਂ ਵੈਸੇ ਵੀ ਜਿਹੜੇ ਪੁਰਾਣੇ ਜਿਹੜੇ ਆ ਲੋਕ ਆ ਤੁਹਾਨੂੰ ਦੱਸ ਸਕਦੇ ਆ ਕਿ ਉਹ ਇੱਕ ਤਰੀਕੇ ਨਾਲ ਪੂਰੀ ਧਾਰਾ ਬਦਲੀ ਸੀ ਇਹਨਾਂ ਨੇ। ਅਤੇ ਇਹ 'ਚ ਵੀ ਕੋਈ ਸ਼ੱਕ ਨਹੀਂ ਕਿ gurdas maan ਸਾਹਿਬ ਨੇ ਉਸ ਸਮੇਂ ਜਿਹੜਾ ਆ ਕੇ ਆਪਣੀ ਜਿਹੜੀ ਆ ਪਹੁੰਚ ਬਣਾਈ ਸੀਗੀ ਗੀਤ ਸੰਗੀਤ ਦੇ ਵਿੱਚ, ਜਦੋਂ ਬਿਲਕੁਲ ਜਿਹੜੇ ਦੁਗਾਣਿਆਂ ਦਾ ਦੌਰ ਚੱਲਦਾ ਹੁੰਦਾ ਸੀ, ਅਤੇ ਅੱਜ ਤੱਕ ਉਹਨਾਂ ਨੇ ਉਹਨਾਂ ਦੇ ਜਿੰਨੇ ਵੀ ਗਾਣੇ ਨੇ, ਈਵਨ ਦੋ ਰੋਮਾਂਟਿਕ ਗਾਣੇ ਵੀ ਨੇ, ਉਹ ਵੀ ਤੁਸੀਂ ਇੱਦਾਂ ਦਾ ਕੋਈ ਗੀਤ ਨਹੀਂ ਹੈਗਾ ਜਿਹੜਾ ਕਿ ਜਿਹੜਾ ਸਾਡਾ ਸੱਭਿਆਚਾਰ ਆ ਉਹਦੇ ਵਿੱਚ ਤੁਹਾਨੂੰ ਬਿਲਕੁਲ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਜਿਹੜਾ ਮਾਨ ਸਾਹਿਬ ਦਾ ਗੀਤ ਸੁਣ ਕੇ ਸ਼ਰਮਿੰਦਾ ਹੋਣਾ ਪਵੇ। ਅਤੇ ਉਹਨਾਂ ਦੀ ਇੱਕ ਰਿਸਪੈਕਟ ਵੀ ਆ ਨਾ, ਜਿਹੜੀ ਇੱਕ ਵੱਖਰੇ ਤਰੀਕੇ ਦੀ ਉਹਨਾਂ ਦੀ ਰਿਸਪੈਕਟ ਆਪਣੇ ਪੂਰੇ ਇਸ punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਹੈਗੀ ਆ। ਅਤੇ ਇਹ ਜਿਹੜੇ ਲੋਕ ਨੇ ਜੀ, ਇਹ ਜਿਹੜਾ ਇਹ ਰੈਪਰੈਜ਼ੈਂਟ ਕਰਦੇ ਹੁੰਦੇ ਆ ਹਰੇਕ ਭਾਈਚਾਰੇ ਨੂੰ, ਕ ਜਿਹੜਾ ਕਮਿਊਨਿਟੀ ਨੂੰ ਅਤੇ punjabi ਨੂੰ। ਇਹ ਇਸ ਜਿੱਦਾਂ ਮੈਂ ਅੱਗੇ ਵੀ ਕਈ ਵਾਰ ਅਮਿਤੋਜ ਮਾਨ ਉਹਨਾਂ ਦੀ ਉਦਾਹਰਨ ਦਿੱਤੀ ਆ ਕਿ ਉਹਨਾਂ ਨੇ ਇੱਕ ਵਾਰ ਕਿਹਾ ਸੀਗਾ, ਜੋ ਕਿ ਬਹੁਤ ਸਹੀ ਗੱਲ ਲੱਗਦੀ ਆ ਮੈਨੂੰ, ਕਿ ਪੂਰੇ ਹਾਲੀਵੁੱਡ ਦੇ ਚੱਲਦਿਆਂ ਅਮੈਰੀਕਾ ਨੂੰ ਪੂਰੀ ਦੁਨੀਆ ਜਾਣਨ ਲੱਗ ਪਈ, ਉਹਦੇ ਸ਼ਹਿਰਾਂ ਨੂੰ, ਇੰਗਲਿਸ਼ ਲੈਂਗੁਏਜ ਕਿੱਥੇ ਤੱਕ ਪਹੁੰਚ ਗਈ ਦੀ ਇੱਕ ਬਹੁਤ ਵੱਡੀ ਵਜ੍ਹਾ ਜਿਹੜੀ ਹਾਲੀਵੁੱਡ ਆ। ਅਤੇ ਇਸੇ ਤਰੀਕੇ ਨਾਲ ਅੱਜ ਸਾਨੂੰ ਜਿਹੜਾ ਪੰਜਾਬ 'ਚ ਬੈਠਿਆਂ ਨੂੰ ਸਾਨੂੰ ਪਤਾ ਕਿ ਮੁੰਬਈ ਦੇ ਵਿੱਚ ਕਿਹੜਾ ਕਿਹੜਾ ਸ਼ਹਿਰ ਆ ਅਤੇ ਕਿਹੜਾ ਉਹਨਾਂ ਦਾ ਬੀ ਟੀ ਸਟੇਸ਼ਨ ਆ ਅਤੇ ਕਿਹੜਾ ਉਹਨਾਂ ਦਾ ਥਾਣੇ ਆ, ਕਿਹੜਾ ਉਹਨਾਂ ਦਾ ਧਾਰਾਵੀ ਆ, because of Hindi film industry. ਇਹ ਇਸੇ ਤਰੀਕੇ ਨਾਲ ਤੁਸੀਂ ਆਪਣੇ ਖਿੱਤੇ ਦੀਆਂ ਗੱਲਾਂ, ਤੁਸੀਂ ਆਪਣੇ ਲੋਕਾਂ ਦੀਆਂ ਗੱਲਾਂ ਜਿਹੜਾ ਦੁਨੀਆ ਤੱਕ ਅੱਜ ਕੱਲ੍ਹ ਇਹ ਪਹੁੰਚਾਉਣ ਦਾ ਬਹੁਤ ਚੰਗਾ ਮਾਧਿਅਮ ਆ। ਅਤੇ ਚਾਹੇ ਫਿਲਮ ਸਟਾਰ ਹੋਣ, ਚਾਹੇ ਕਲਾਕਾਰ ਹੋਣ, ਇਹ ਸਾਡੇ ਜਿਹੜੇ ਆ ਸਾਨੂੰ ਰੈਪਰੈਜ਼ੈਂਟ ਵੀ ਕਰਦੇ ਆ। ਅਤੇ ਇਹ ਇਸ ਕਰਕੇ ਜੇਕਰ ਤਨਕੀਦ ਉੱਤੇ ਸਾਰਿਆਂ ਦਾ ਹੱਕ ਹੈ, ਜੇਕਰ ਮੈਨੂੰ ਇੱਥੇ ਬੈਠ ਕੇ ਬੋਲਣ ਦਾ ਹੱਕ ਹੈ ਤਾਂ ਮੇਰੇ ਉੱਤੇ ਤਨਕੀਦ ਕਰਨੀ ਵੀ ਜਿਹੜੀ ਆ ਉਹ ਕੋ ਕੋਈ ਵੀ ਕਰ ਸਕਦਾ, ਕੋਈ ਇਹਦੇ ਵਿੱਚ ਸਮੱਸਿਆ ਕਿਸੇ ਨੂੰ ਨਹੀਂ ਹੋਣੀ ਚਾਹੀਦੀ। ਜਿਹਨੂੰ ਸਟੇਜ 'ਤੇ ਖੜ੍ਹ ਕੇ ਬੋ ਬੋਲਣਾ ਚੰਗਾ ਲੱਗਦਾ ਜਾਂ ਮੇਰੇ ਵਾਲੇ ਮੇਰੇ ਵਰਗੇ ਨੂੰ ਜਿਹੜਾ ਕੈਮਰਾ ਲਾ ਕੇ ਬੋਲਣਾ ਚੰਗਾ ਲੱਗਦਾ ਕਿ ਮੈਂ ਜਿਹੜਾ ਗੱਲਬਾਤ ਤੁਹਾਡੇ ਤੱਕ ਪਹੁੰਚਾ ਸਕਾਂ, ਆਪਣੇ ਸਰੋਤਿਆਂ ਤੱਕ, ਦਰਸ਼ਕਾਂ ਤੱਕ, ਅਤੇ ਇਹ ਫਿਰ ਮੈਨੂੰ ਇਸ ਲਈ ਵੀ ਤਿਆਰ ਰਹਿਣਾ ਚਾਹੀਦਾ ਕਿ ਤੁਸੀਂ ਮੇਰੇ 'ਤੇ ਕੋਈ ਸਵਾਲ ਵੀ ਕਰ ਸਕਦੇ ਹੋ, ਤੁਸੀਂ ਮੇਰੇ 'ਤੇ ਕੋਈ ਤਨਕੀਦ ਵੀ ਕਰ ਸਕਦੇ ਹੋ, ਪਰ ਇਹ ਤਨਕੀਦ, ਇਹ ਸਵਾਲ ਜਿਹੜਾ ਇਹ ਮਰਿਆਦਾ ਦੇ ਵਿੱਚ ਹੋਣਾ ਚਾਹੀਦਾ, ਸੱਭਿਅਕ ਭਾਸ਼ਾ ਦੇ ਵਿੱਚ ਹੋਣਾ ਚਾਹੀਦਾ। ਜਿਵੇਂ ਮੇਰਾ ਫਰਜ਼ ਬਣਦਾ ਕਿ ਮੈਂ ਕਿਸੇ ਦੇ ਬਾਬਤ ਗੱਲ ਕਰਦੇ ਹਾਂ, ਕਿਸੇ ਸਿਆਸੀ ਲੀਡਰ ਦੇ ਬਾਬਤ ਗੱਲ ਕਰਦੇ ਹਾਂ ਜਾਂ ਕੋਈ ਵੀ ਮਸਲੇ 'ਤੇ ਗੱਲ ਕਰਦੇ ਹਾਂ, ਮੇਰੀ ਭਾਸ਼ਾ ਜਿਹੜੀ ਆ ਉਹ ਸੱਭਿਅਕ ਰਹਿਣੀ ਚਾਹੀਦੀ ਆ। ਇਸੇ ਤਰੀਕੇ ਨਾਲ ਮੇਰੇ 'ਤੇ ਸਵਾਲ ਵੀ ਜਿਹੜਾ ਉਹ ਸੱਭਿਅਕ ਤਰੀਕੇ ਦੇ ਜਿਹੜਾ ਸੱਭਿਅਕ ਤਰੀਕੇ ਨਾਲ ਉੱਠਣਾ ਚਾਹੀਦਾ। ਅਤੇ ਇਹ ਇਹ ਮੈਂ ਇਹ ਤਾਂ ਮੈਂ ਐਗਜ਼ਾਮਪਲ ਦੇ ਤੌਰ 'ਤੇ ਕਹਿ ਰਿਹਾ, ਆਪਾਂ ਪੂਰੇ ਉੱਦਾਂ ਦੇਖੀਏ ਤਾਂ ਵੀ ਇਹ ਜਿਹੜਾ ਕਿਸੇ 'ਤੇ ਵੀ ਆਪਾਂ ਤਨਕੀਦ ਕਰੀਏ, ਕਿਸੇ 'ਤੇ ਵੀ ਆਪਾਂ ਕ੍ਰਿਟਿਸਿਜ਼ਮ ਕਰੀਏ, ਉਹ ਸਾਡੀ ਜਿਹੜੀ ਆ ਮਰਿਆਦਾ ਆ, ਮਰਿਆਦਾ ਦੇ ਵਿੱਚ ਰਹਿ ਕੇ ਹੋਣੀ ਚਾਹੀਦੀ। ਸਾਡੀ ਬੋਲੀ ਦਾ, ਸਾਡਾ ਕ੍ਰਿਟਿਸਿਜ਼ਮ ਕਰਨ ਦਾ ਜਿਹੜਾ ਤਰੀਕਾ ਆ ਉਹ ਸੱਭਿਅਕ ਰਹਿਣਾ ਚਾਹੀਦਾ। ਅੱਛਾ, ਇਹ ਵੀ ਬਹੁਤ ਇਹ ਸਾਡੇ ਮੀਡੀਆ ਵਾਲਿਆਂ ਦੀ ਵੀ ਖਾਸੀ ਪ੍ਰੋਬਲਮ ਆ। ਮਾਨ ਸਾਹਿਬ ਥੋੜ੍ਹਾ ਜਿਹਾ ਇਮੋਸ਼ਨਲ, ਚਲੋ ਹਰੇਕ ਬੰਦਾ ਹੋ ਹੀ ਜਾਂਦਾ, ਥੋੜ੍ਹੀ ਜਿਹੀ ਗੱਲ ਕਰਦੇ ਆ ਉਹਨਾਂ ਨੇ ਜਿਹੜਾ ਕੀਤਾ, ਪਰ ਕੋਈ ਬਹੁਤ ਉਹ ਹਟਕੋਰੇ ਲੈ ਲੈ ਕੇ ਰੋ ਨਹੀਂ ਸੀ ਰਹੇ ਜੀ, ਜਿਸ ਤਰੀਕੇ ਨਾਲ ਇੱਥੇ ਥੰਬਨੇਲ ਪਾ ਪਾ ਕੇ ਜਿਹੜਾ ਕਹਾਣੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਨੇ ਬੜਾ ਨਾਈਸਲੀ ਜਿਹੜਾ ਆਪਣੀ muafi ਮੰਗੀ ਆ। ਡੈਫੀਨੇਟਲੀ ਇਮੋਸ਼ਨਲ ਸੀਗੇ ਉਹ, ਪਰ ਇਹ ਜਿਹੜਾ ਇਹਨੂੰ ਵੀ ਕਈ ਵਾਰ ਬਿਨਾਂ ਗੱਲੋਂ ਅਸੀਂ ਅਸੀਂ ਵੀ ਜਿਹੜਾ ਸਾਡਾ ਮੀਡੀਆ ਵਾਲਾ ਭਾਈਚਾਰਾ ਆ, ਆਪਣੀ ਗੱਲ ਗਾਂਹ ਤੱਕ ਪਹੁੰਚਾਉਣ ਦੇ ਲਈ ਜਿਹੜਾ ਬੜਾ ਵੱਖਰੇ ਜਿਹੇ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ ਪੇਸ਼ ਕਰ ਦਿੰਦਾ, ਪਰ ਵਧੀਆ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਸਾਰਾ ਮਸਲਾ ਹੁਣ ਨਿਬੜ ਜਾਵੇ, ਆਪਾਂ ਪੁਰਾਣੀਆਂ ਚੀਜ਼ਾਂ ਨੂੰ ਭੁੱਲ ਕੇ ਅੱਗੇ ਵਧੀਏ। ਖੈਰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਨਾਲ ਜੁੜੇ ਰਹਿਣ ਲਈ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।